ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ ਵੀਰ ਜੀ।
ਤੇ ਅੱਜ ਆਪਾਂ ਭਾਜੀ ਹੁਣਾਂ ਕੋਲ ਲਿਆ ਵਾ ਬੁਲਟ 2018 ਮਾਡਲ, ਤੇ ਆਪਾਂ ਆਏ ਆ ਜੀ ਸਰਨੇ। ਭਾਈ, ਪਿੰਡ ਦਾ ਨਾਮ ਦੱਸ ਦਿਓ ਇੱਕ ਵਾਰੀ।
ਭਾਈ ਸਤਿ ਸ਼੍ਰੀ ਅਕਾਲ ਵੀਰ ਜੀ, ਪਿੰਡ ਜਮਾਲਪੁਰ ਤੇ ਪਠਾਨਕੋਟ ਲਾਗੇ ਪੈਂਦਾ ਜੀ, ਸਰਨੇ ਲਾਗੇ।
ਆਪਣਾ
ਤੇ ਮੇਰਾ ਨਾਮ ਜੀ ਪਰਮਵੀਰ ਸਿੰਘ ਸਨ of Avtar Singh, ਤੇ ਬੁਲਟਾਂ ਦਾ ਕੰਮ ਜੇ ਘਰ ਵਿੱਚ ਹੀ ਕਰੀਦਾ ਸੇਲ ਪਰਚੇਜ਼।
ਸ਼ੁਭ ਨਾਮ ਇਹਨਾਂ ਦਾ ਹੈਗਾ ਪਰਮਵੀਰ ਸਿੰਘ।
ਤੇ ਬਾਕੀ ਵੀਰ ਹੋਣਾਂ ਬੁਲਟ ਦਿੱਤਾ ਆ, ਜੋ ਕਿਹਾ ਦੱਸੋ ਭਾਈ ਉਹੀ ਨਿਕਲਿਆ ਜਾਂ ਕੋਈ 1 ਰੁਪਏ ਦੀ ਕੋਈ ਗੱਲਬਾਤ ਪਿੱਛੇ?
ਨਹੀਂ,
ਨਹੀਂ ਨਹੀਂ, ਜੋ ਕਿਹਾ ਸੀ ਭਾਈ ਨੇ ਉਹੀ ਚੀਜ਼ ਨਿਕਲੀ ਆ।
ਬਿਲਕੁਲ ਓਰੀਜਨਲ ਆ।
ਬਾਕੀ ਤੁਸੀਂ ਇੱਕ ਵਾਰੀ ਮੋਟਰਸਾਈਕਲ ਵਿਖਾ ਦਿਓ ਉਹਦੇ।
ਹਾਂ,
ਬਾਕੀ ਮੋਟਰਸਾਈਕਲ ਅੰਦਰ ਵੀ ਲੱਗੇ ਤੇ
ਤੇ ਮਤਲਬ ਕਿ 2018 ਮਾਡਲ ਆ ਤੇ ਟਾਇਰ ਵੀ ਨਾਲ ਦੇ ਹੀ ਆ। ਮਤਲਬ ਕਿ ਜਿੱਦਾਂ ਸ਼ੋਰੂਮ ਭਾਈ ਨੇ ਕਿਹਾ ਸੀ ਕੰਡੀਸ਼ਨ ਇੰਸਟਾ ਤੇ ਕਿਹਾ ਸੀ, ਉਹੀ ਚੀਜ਼ ਨਿਕਲੀ ਆ।
ਮਤਲਬ ਜਿੱਦਾਂ ਸਾਨੂੰ ਇਹਨਾਂ ਨੇ ਕਿਹਾ ਸੀ ਨਾ ਫੋਨ ਤੇ ਵੀ ਆਹ ਉਹਦੀ ਕੰਡੀਸ਼ਨ ਹੋਊਗੀ ਮੋਟਰਸਾਈਕਲ ਦੀ, ਤੇ ਬਿਲਕੁਲ ਉਹੀ ਚੀਜ਼ ਨਿਕਲੀ ਆ, ਕੋਈ ਝੂਠ ਵਾਲੀ
ਹਾਂਜੀ,
ਸਾਰਾ ਓਰੀਜਨਲ ਆ ਭਾਜੀ, ਕੋਈ ਰੰਗ ਪੇਂਟ ਦਾ ਨਹੀਂ ਗੱਲ ਨਹੀਂ, ਜੋ ਭਾਈ ਨੂੰ ਆਖਿਆ ਉਹੀ ਅੱਗੇ ਹੋਇਆ ਜੇ।
ਨਹੀਂ।
ਫਿਰ ਵੀ ਭਾਈ ਨੂੰ ਆਪਾਂ ਇਹਦੀ ਮਹੀਨੇ ਦੀ ਗਾਰੰਟੀ ਦਿੰਨੇ ਆ ਔਨ ਰਿਕਾਰਡ। ਜੇ ਤੁਹਾਨੂੰ ਕੋਈ ਚੀਜ਼ ਲੱਭੇਗੀ ਤੁਸੀਂ ਰਿਟਰਨ ਕਰ ਸਕਦੇ ਹੋ, ਕੋਈ ਗੱਲ ਨਹੀਂ ਉਦਾਂ ਦੀ।
ਮਤਲਬ ਕਿ ਤੁਹਾਨੂੰ ਵੀ ਪਤਾ ਵਾ ਵੀ ਅੱਜ ਕੱਲ੍ਹ ਕੋਈ ਵੀ ਬੁਲਟਾਂ ਦੀ ਸੇਲ 'ਚ ਇਦਾਂ ਦਾ ਨਹੀਂ ਕਰਦਾ ਵੀ ਮਹੀਨੇ ਦੀ ਗਰੰਟੀ। ਲੋਕ ਤੇ ਮਿੰਟ ਦਾ ਲੈਂਦੇ ਨਹੀਂ ਵੀ ਚਲੋ ਇੱਥੇ ਜਾ ਕੇ ਤੇ ਗੇਟ ਤੋਂ ਨਿਕਲ ਗਿਆ ਤੇ ਗਰੰਟੀ ਖਤਮ।
ਹਾਂ ਬਿਲਕੁਲ ਬਿਲਕੁਲ ਜੀ,
ਹਾਂ,
ਹਾਂ
ਤੇ ਭਾਜੀ ਹੁਣੀ ਕਹਿਣ ਡਿਆ ਵੀ ਮਹੀਨੇ ਦੀ ਗਰੰਟੀ ਆ, ਜਿੱਦਾਂ ਵੀ ਇੱਕ ਮਹੀਨੇ 'ਚ ਜੋ ਵੀ ਤੁਸੀਂ ਜੇ ਤੁਹਾਨੂੰ ਨਹੀਂ ਪਸੰਦ ਲੱਗਾ, ਓਨੇ ਪੈਸੇ ਵੀਰ ਕੋਲ ਲੈ ਕੇ ਤੇ ਮੋਟਰਸਾਈਕਲ
ਰਿਟਰਨ ਕਰ
ਜਾਂ ਕੋਈ ਇਹਦੇ ਵਿੱਚ
ਵਾਪਸ।
ਸਕਦੇ ਹੋ ਭਾਈ ਤੁਸੀਂ ਉਸੇ ਫੋਨ, ਤੁਹਾਨੂੰ ਆਉਣ ਦੀ ਲੋੜ ਨਹੀਂ, ਤੁਹਾਡੇ ਖਾਤੇ ਪੇਮੈਂਟ ਪੈ ਜਾਏਗੀ, ਮੋਟਰਸਾਈਕਲ ਮੁੰਡਾ ਆਏਗਾ ਚਾਬੀ ਲੈ ਕੇ ਘਰ ਆ ਜਾਏਗਾ, ਕੋਈ ਗੱਲ ਨਹੀਂ ਉਹਨਾਂ ਦੀ।
ਹਾਂਜੀ ਹਾਂਜੀ
ਨਾਲ ਦੂਜੀ ਗੱਲ ਭਾਜੀ, ਆਪਣੇ ਕੋਲ ਹਰ ਮੋਟਰ ਅਵੇਲੇਬਲ ਹੈ, 2008 ਤੋਂ 5 ਤੋਂ ਲੈ ਕੇ 6, 7, 8, 10, 11, 12, 15, 18, 20, 22, 23। ਤੁਹਾਨੂੰ ਪੁਰਾਣੀ ਸ਼ੇਪ ਦੇ ਇਕੱਲੇ ਬੁਲਟ ਹੀ ਮਿਲਣਗੇ, ਮੇਰਾ ਸਟੈਂਡਰਡ ਦਾ ਹੀ ਕੰਮ ਹੈ, ਠੀਕ ਹੈ ਜੀ।
ਹਾਂਜੀ।
ਇੱਧਰ ਵੀ ਲੱਗੇ ਜੇ ਮੋਟਰਸਾਈਕਲ ਇਹਨਾਂ ਦੇ,
ਤੇ ਬਾਕੀ
ਬਾਕੀ ਹਜੇ ਭਾਜੀ ਹੁਣਾਂ ਨੇ ਹਜੇ ਲਾਏ ਨਹੀਂ, ਹਜੇ ਦੱਸਿਆ ਨਹੀਂ ਇਹਨਾਂ ਨੂੰ ਵੀ ਆਪਾਂ ਅੱਜ ਆਉਣਾ ਵਾ।
ਤੇ ਅੰਦਰ ਵੀ ਇਹਨਾਂ ਦੇ ਭਰੇ ਪਏ ਆ।
ਇਹ ਤੇ ਜੇ ਜਦੋਂ ਰੈਡੀ ਹੋਣ ਵਾਲੇ ਆ ਨਾ, ਤੇ ਅੰਦਰ
ਹਾਂ,
ਇਹ ਰੈਡੀ ਹੋਣ ਧੋਣ ਧਾਨ ਵਾਲੇ ਨੇ
ਰੈਡੀ ਹੋਣ।
ਬਾਕੀ ਆਹ ਲੱਗੇ ਆ।
ਤੇ ਬਾਕੀ ਅੰਦਰ ਲੱਗੇ ਨੇ ਬੁਲਟਾਂ ਦਾ ਆਪਣਾ ਕੰਮ ਜੇ।
ਇੱਧਰ ਵਿਖਾ ਦਿੰਦੇ।
ਤੇ ਬਾਕੀ ਮੇਰਾ ਵੀਰ
ਜਦੋਂ ਵੀ ਆਉਣਾ ਭਾਈ ਦਾ ਕੰਟੈਕਟ ਨੰਬਰ ਮੈਂ ਤੁਹਾਨੂੰ ਦੇ ਦੂੰਗਾ ਥੱਲੇ ਵੀਡੀਓ ਦੇ।
2022 ਮਾਡਲ ਇਹ ਅੰਦਰ,
ਆ 2022 ਮਾਡਲ ਆ ਤੇ ਤੁਸੀਂ ਇਹਦੀ ਵੀ ਕੰਡੀਸ਼ਨ ਵੇਖ ਸਕਦੇ ਜੀ। ਵਿਖਾ ਦੇ ਯਾਰ, ਅੱਗੇ ਆ ਜਾ।
ਹਾਂਜੀ ਇਹ 2000, ਇਹ ਭਾਈ 2023 ਮਾਡਲ, ਬਿਲਕੁਲ ਜੈਨੂਇਨ ਚੱਲਿਆ, 5700 ਕਿਲੋਮੀਟਰ ਓਰੀਜਨਲ, ਠੀਕ ਹੈ ਜੀ। ਇਹ 2017 ਮਾਡਲ ਓਰੀਜਨਲ 12,000 ਚੱਲਿਆ, ਦੋਨੋਂ ਫਰੰਟ ਟਾਇਰ ਨਾਲ ਦਾ ਇਹਦਾ, ਅਗਲਾ ਪਿਛਲਾ ਮੋਟਾ ਪਿਆ। ਇਹ ਵੀਰ ਜੀ 2008 ਮਾਡਲ ਜੇ, ਠੀਕ ਹੈ ਜੀ, ਪੁੱਠੀ ਕਿੱਲੀ ਵਾਲਾ, ਰੀਸਟੋਰ ਹੋਇਆ ਸਾਰਾ ਮੋਟਰਸਾਈਕਲ, ਰੀਸਟੋਰ ਹੋ ਕੇ 7000 ਚੱਲਿਆ ਜੀ।
ਪੁੱਠੀ ਕਿੱਲੀ ਵਾਲਾ ਜਿਹਨੂੰ ਕਹਿ ਦਿੰਦੇ ਆ।
ਅੱਗੇ ਲੱਗਾ ਜੀ ਭਾਈ 2019 ਮਾਡਲ, ਠੀਕ ਹੈ ਜੀ, ਉਹ ਵੀ ਮੋਟਰਸਾਈਕਲ ਸਾਰਾ ਓਰੀਜਨਲ ਜੇ। ਬਾਕੀ ਜੋ ਤੁਹਾਨੂੰ ਕਹਾਂ, ਜੇ ਕਹਾਂਗੇ ਆਹ ਚੀਜ਼ ਪੇਂਟ ਆ ਉਹ ਪੇਂਟ ਹੋਏਗੀ, ਜੇ ਕਹਾਂਗੇ ਉਹ ਨਹੀਂ ਪੇਂਟ ਤੇ ਨਹੀਂ ਪੇਂਟ। ਜੇ ਪੇਂਟ ਹੋਏਗੀ ਤੁਹਾਨੂੰ ਪਹਿਲੇ ਸਪਸ਼ਟ ਕੀਤਾ ਜਾਏਗਾ ਕਿ ਆਹ ਚੀਜ਼ ਇਹਦੀ ਪੇਂਟ ਹੈ ਜੀ, ਤੇ ਬਾਕੀ ਮੇਰਾ ਭਰਾ ਉਹ ਪੂਰਾ ਮਾਣ ਤਾਨ ਹੋਏਗਾ। ਭਰਾ ਦੀ ਵੀਡੀਓ ਦੇਖ ਕੇ ਆਓ, ਜਿੰਨਾ ਸਾਡੇ ਕੋਲ ਮਾਣ ਤਾਨ ਵੱਧ ਤੋਂ ਵੱਧ ਹੋਏਗਾ, ਪੂਰਾ ਮਾਣ ਤਾਨ ਕਰਕੇ ਤੁਹਾਨੂੰ ਬੁਲਟ ਦਿੱਤਾ ਜਾਏਗਾ।
ਤੇ ਬਾਕੀ ਵੀਰ ਜੀ ਦਾ ਆਪਣਾ ਇੱਕ ਵਾਰੀ ਕੰਟੈਕਟ ਨੰਬਰ ਵੀ ਦੱਸ ਦਿਓ ਸਾਨੂੰ।
ਮੇਰਾ ਭਾਈ ਮੋਬਾਈਲ ਨੰਬਰ ਜੇ 7685088881। ਤੇ ਬਾਕੀ ਫੋਨ ਕਰਕੇ ਆਇਓ ਵੀਰ ਜੀ।
ਹਾਂਜੀ, ਤੇ ਜਦੋਂ ਵੀ ਆਉਣਾ ਹੋਊ ਤਾਂ ਭਾਈ ਨੂੰ ਫੋਨ ਕਰ ਲਿਓ ਤੁਸੀਂ। ਹਾਂਜੀ।
ਬਾਕੀ ਬੁਲਟ ਹੋਰ ਵੀ ਤਿੰਨ ਆ ਰਹੇ ਨੇ। ਇੱਕ ਲਿਆ ਜੇ 2017 ਮਾਡਲ, ਉਹ ਚੱਲਿਆ ਜੀ ਸਿਰਫ 3300 ਕਿਲੋਮੀਟਰ ਹੋਰ, ਤੇ ਉਹ ਸ਼ਾਮਾਂ ਤੱਕ ਜੇ ਲੈਣਾ ਹੋਏਗਾ ਤੇ ਮੈਨੂੰ ਕੰਟੈਕਟ ਕਰ ਸਕਦੇ ਨੇ ਭਾਜੀ ਹੁਣੀ, ਤੇ ਭਾਈ ਨੂੰ ਫੋਟੋ ਪੈ ਜਾਏਗੀ। ਨਾਲੇ ਹਰ ਵੀਡੀਓ ਤੇ ਜੇ ਰਗੜ ਲੱਗੀ ਉਹ ਵੀ ਦੱਸਾਂਗੇ, ਭਾਈ ਇੱਥੇ ਰਗੜ ਲੱਗੀ ਆ, ਆਹ ਚੀਜ਼ ਪੇਂਟ, ਆਹ ਚੀਜ਼ ਨਹੀਂ ਪੇਂਟ।
ਹੂੰ ਹੂੰ
ਝੂਠ ਵਾਲੀ ਕੋਈ ਗੱਲ ਨਹੀਂ ਆ, ਬਿਲਕੁਲ ਜੋ ਵੀ ਓਰੀਜਨਲ ਹੈਗਾ ਉਹ
ਹਾਂ, ਕੋਈ ਜੋ ਹੈਗਾ ਸਪਸ਼ਟ ਹੋਏਗਾ। ਹਾਂਜੀ,
ਮੈਂ ਜੋ ਚੀਜ਼ ਜੈਨੂਅਨ ਆ ਨਾ, ਉਹ
ਤੁਹਾਨੂੰ ਦੱਸਾਂਗੇ।
ਜੇ ਮੋਟਰਸਾਈਕਲ ਥੋੜਾ ਮਾੜਾ ਹੋਏਗਾ ਉਹਦਾ ਰੇਟ ਘੱਟ ਹੋਏਗਾ।
ਜੈਨੂਅਨ ਹੀ ਹੋਊ।
ਜੇ ਆਪਾਂ ਜਿਹਦੇ ਕੋਲ ਪੈਸੇ ਪੂਰੇ ਲਾਵਾਂਗੇ ਤੇ ਮੋਟਰਸਾਈਕਲ ਵੀ ਪੈਸਿਆਂ ਵਾਲਾ ਪੂਰੇ ਵਾਲਾ ਦਵਾਂਗੇ।
ਹਾਂਜੀ ਹਾਂਜੀ
ਇਹ ਨਹੀਂ ਹੈ ਕਿ ਰੁਪਈਆ ਲੈ ਲਈਏ ਬਾਕੀ ਕੋਈ 1.5 ਲੱਖ ਤੇ ਮੋਟਰਸਾਈਕਲ ਲੱਖ ਵਾਲਾ, ਉਹ ਚੀਜ਼ ਨਹੀਂ ਇੱਥੇ ਹੋਏਗੀ।
ਹਾਂਜੀ
ਬਾਕੀ ਜੇ ਮੇਰੇ ਵੀਰ ਭਰਾ ਨੂੰ ਮੋਟਰਸਾਈਕਲ ਨਹੀਂ ਪਸੰਦ ਆਂਦਾ, ਠੀਕ ਹੈ ਜੀ, ਜੇ ਕੋਈ ਮੋਟਰਸਾਈਕਲ ਫਾਲਟ ਨਹੀਂ ਤਾਂ ਹਫਤੇ ਦੇ ਵਿੱਚ ਵਿੱਚ ਉਹ ਭਾਈ ਵਾਪਸ ਕਰ ਸਕਦੇ ਨੇ। ਜੇ ਉਦਾਂ ਵਾਪਸ ਕਰਨਾ ਜੇ, ਯਾਨੀ ਮੋਟਰਸਾਈਕਲ ਕਮੀ ਨਹੀਂ ਨਿਕਲਦੀ, 5000 ਰੁਪਏ ਘੱਟ ਦੇ ਕੇ ਮੋਟਰਸਾਈਕਲ ਮੈਨੂੰ ਵਾਪਸ ਕਰ ਸਕਦੇ ਨੇ ਜਿੰਨੀ ਰਕਮ ਤੋਂ।
ਹੂੰ ਹੂੰ
ਠੀਕ, ਇੰਨੀ ਘੱਟ ਇਨਕਮ ਹੁੰਦੀ ਜੇ, ਇੰਨੀ ਕੁ ਕਮਾਈ ਰੱਖੀ ਆ। ਬਾਕੀ ਜੋ ਹੋਏਗਾ ਤੁਹਾਨੂੰ ਸਾਹਮਣੇ ਕਹਿ ਕੇ ਚੀਜ਼ ਦਿੱਤੀ ਜਾਏਗੀ। ਠੀਕ ਹੈ ਭਾਜੀ।
ਹਾਂਜੀ, ਤੇ ਬਾਕੀ ਭਾਜੀ ਹੁਣੀ ਆਪਣਾ ਇੰਸਟਾ ਦਾ ਵੀ ਪੇਜ ਦੱਸ ਦਿਓ ਇੱਕ ਵਾਰੀ ਪਲੀਜ਼।
ਹਾਂਜੀ ਭਾਜੀ, ਖਾਲਸਾ ਡੀਲਸ ਨਾਂ ਤੇ ਮੇਰਾ ਪੇਜ ਜੇ, ਠੀਕ ਹੈ, ਤੇ ਉਹਨਾਂ ਨੂੰ ਫੋਲੋ ਤੇ ਕਰ ਲਿਓ ਤੁਸੀਂ। ਤੇ ਖਾਲਸਾ ਡੀਲਸ ਨਾਂ ਤੇ ਮੇਰਾ ਪੇਜ ਜੇ, ਤੇ ਭਾਜੀ ਉਹਨਾਂ ਨੇ ਹਮੇਸ਼ਾ ਫੋਲੋ ਕੀਤਾ ਕਿ ਨਹੀਂ ਭਾਜੀ?
ਹਾਂਜੀ ਹਾਂਜੀ, ਕੀਤਾ ਕੀਤਾ ਭਾਜੀ।
ਚਲੋ ਬੜੀ ਮਿਹਰਬਾਨੀ ਭਾਜੀ, ਤੇ ਫੋਲੋ ਕਰਕੇ ਆਓ ਤੇ ਕੋਈ ਗੱਲ ਨਹੀਂ, ਜਿੰਨਾ ਮਾਣ ਤਾਨ ਹੋਏਗਾ ਵੱਧ ਤੋਂ ਵੱਧ ਭਰਾਵਾਂ ਦਾ ਕਰਾਂਗੇ, ਕੋਈ ਗੱਲ ਨਹੀਂ ਇੱਦਾਂ ਦੀ ਗੱਲ।
ਹਾਂਜੀ, ਚਲੋ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਵੱਡੇ ਭਾਜੀ, ਓਕੇ।
ਲਓ ਜੀ, ਪਿੰਡ ਆਣ ਕੇ ਤੇ ਹੁਣ ਪਾਪਾ ਗੁਰਦੁਆਰਾ ਸਾਹਿਬ ਆਏ ਸੀ ਮੱਥਾ ਟੇਕ ਕੇ, ਤੇ ਹੁਣ ਲੈ ਕੇ ਚੱਲੇ ਆ ਘਰ।
ਆ ਪਾਪਾ ਬੈ।
ਬਾਕੀ ਘਰ ਜਾ ਕੇ ਵਿਖਾਉਂਦੇ, ਘਰ ਲਾਗੇ ਜਾ ਕੇ ਰੋਕ ਲਿਓ ਇੱਕ ਮਿੰਟ। ਲਓ ਜੀ, ਤੇਲ ਤੇ ਚੋਦੇ।